ਪੁਲਿਸ ਪ੍ਰਸ਼ਾਸਨ ਤੋਂ ਪੀੜਿਤ ਲੋਕ ਉtre ਸੜਕਾਂ ਤੇ ਕੀਤਾ ਐਸਐਸਪੀ ਮੋਹਾਲੀ ਦੇ ਦਫ਼ਤਰ ਦਾ ਕੇਰਾਓ

मोर्चा आगुआ ने किया ऐलान जे पंद्रह दिन विच ना इंसाफ पंजाब इंसाफी जिला ड्यूटी मेजिस्ट्रेट ने प्रदर्शन कारिया को तो लिया मंग पत्र जल्द सुनवाई दा दिता भरोसा आओ देखते दे हैं एक खबर विस्तार सहित एससीबीसी महापंचायत पंजाब वलो मोहाली फेज 7 दिया लाइटਾਂ ਤੇ चल ਰਹੇ ਮੋਰਚੇ ਤੇ ਪਿਛਲੇ ਦਿਨੀ ਕੁਝ ਪੁਲਿਸ ਵਿਰੋਧੀ ਮਾਮਲਿਆਂ ਨੂੰ ਲੈ ਕੇ एसएसपी 모हाली ਦੇ ਦਫਤਰ ਦੇ ਕਿਰਾਉ ਕਰੰਦਾ ਐਲਾਨ ਕੀਤਾ ਗਿਆ ਸੀ ਆਗੂਆਂ ਨੇ ਕਿਹਾ ਸੀ ਕਿ ਜੇਕਰ 3 ਦਿਨਾਂ ਦੇ ਵਿੱਚ ਕਾਰਵਾਈ ਨਾ ਹੋਈ ਤਾਂ ਅਸੀਂ एसएसपी 모हाली ਦੇ ਦਫਤਰ ਦਾ ਕਿਰਾਉ ਕਰਾਂਗੇ ਪਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕਰਨਤੇ पीड़ित परिवार ने मोर्चा प्रदान बलविंदर सिंह कुमड़ादी अगवाई विच मोर्चा आगवानाल वड्डी गिनती विच एसएसपी मोहाली दे दफ्तर दा केराव कीता इस मौके पीड़ित महिला मंदीप कौर ने कहा जेकर मेनू इंसाफ ना मिले ता मैं निरंतर तरना लगावांगी पारी गिनती विच तायनात पुलिस प्रशासन ने तरना कार्या नु प्रशासन वल्लो जिला ड्यूटी मजिस्ट्रेट मैडम गुरमिंदर कौर ने

अपने लगाई प्रदर्शन प्रधान तो इलावा हरनेक मलो मास्टर बनवारी लाल अवतार सिंह नगला सबका बलाक समिति मैंबर गुरनाम कौर और ममता कुंबड़ा ने भी संबोधन किया आओ देखते चैनल टीम न प्रशासन वालों आए जिला ड्यूटी मजिस्ट्रेट मैडम गुरमिंदर कौर मोर्चा प्रदान बलविंदर सिंह कुमड़ा और समूह आई पीड़ित परिवारों ने जो गलबत की श्री भाईगुरु जी की फतेह पहला तो ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ तहे दिलੋਂ ਧੰਨਵਾਦ ਤੁਸੀਂ ਸਾਡੀ ਇਹ ਜਿਹੜੇ ਪੀੜਤ ਲੋਕ ਨੇ ਜਿਹੜੇ ਸੜਕ ਤੇ ਇਨਸਾਫ ਲਈ ਬੈਠੇ ਨੇ ਤੁਸੀਂ ਇਹਨਾਂ ਦੀ ਆਵਾਜ਼ ਚੱਕ ਕੇ ਰੱਬ ਤੱਕ ਰੱਬ ਵਰਗੇ ਸਰੋਤਿਆਂ ਤੱਕ ਤੇ ਪ੍ਰਸ਼ਾਸਨ ਅਧਿਕਾਰੀਆਂ ਤੱਕ ਤੇ ਅੰਨੇ ਦੇ ਬੋਲੇ ਅਫਸਰਾਂ ਤੱਕ ਪਹੁੰਚਾਓਗੇ ਤੇ ਗੱਲ ਕਰ ਲਈਏ ਅੱਜ ਦੇ ਮੁੱਦੇ ਦੀ ਅੱਜ ਸਾਡੇ ਕੋਲ 10-11 ਕੇਸ ਨੇ 10-12 ਕੇਸ ਨੇ ਲੱਖ ਲੱਖ ਥਾਣਿਆਂ ਤੋਂ ਐ ਜਿਵੇਂ ਪੁਲਿਸ ਤੋਂ ਵਿਚਾਰ ਹੋਏ ਲੋਕ ਨੇ ਜਿਹੜੇ ਆਪਣੇ ਧਰਲੇ ਹਾੜੇ ਕੱਢ ਰਹੇ ਨੇ ਆਪਣੇ ਚਾਹ ਪੀੜ ਤੋਂ ਪਰਿਵਾਰ ਲੈਂਡ ਮਾਫੀਆ ਦੇ ਖਿਲਾਫ ਹੋਵੇ ਜਾਂ ਇਹਨਾਂ ਦਾ ਆਪਣੇ ਘਰ ਵਾਲੇ ਦੇ ਖਿਲਾਫ ਜੜਾਇਗਾ ਇੱਕ ਪਰਚਾ ਦਰਜ ਹੋ ਜਾਂਦਾ ਐਫ ਆਈ ਆਰ ਦਰਜ ਕਰਦੇ ਇੱਕ ਇੱਕ ਏ ਐਸ ਆਈ ਦਲਜੀਤ ਸਿੰਘ ਇਹ ਕੁੜੀ ਨੂੰ ਕਿਵੇਂ ਜਲੀਲ ਕਰਦਾ ਉਹ ਸਾਰਾ ਕੁਝ ਤੁਸੀਂ ਸੁਣ ਲਿਆ ਹੋਣਾ ਦੇਖ ਰਹੇ ਆ ਕਾਫੀ ਕਈ ਦਿਨ ਤੋਂ ਪਿੱਛੇ ਚੱਲ ਰਿਹਾ ਵੀ ਇੱਕ ਪੁਲਿਸ ਜਿਹੜੀ ਐ ਰੈਸਟ ਨਹੀਂ ਕਰ ਰਹੀ ਆਪ ਖੁਦ ਪ੍ਰੈਸ ਕਾਨਫਰੰਸ ਕਰਾ ਰਹੀ ਜਦੋਂ ਮੁੰਡਾ ਇਹਨਾਂ ਨੂੰ ਨਹੀਂ ਲੱਭਦਾ ਪ੍ਰੈਸ ਕਾਨਫਰੰਸ ਕਰ ਰਹਾ ਗੱਲ ਵਰਸੋਂ ਤੇ ਇਸੇ ਤਰ੍ਹਾਂ ਗੱਲ ਕਰ ਲਈਏ ਤਸਿੰਬਲੀ ਦੀ ਜੋਲਾਾਂ ਦੀ ਜਿਹੜੇ ਫੇਕ ਬਿਆਨੇ ਲੈ ਕੇ ਫੇਕ ਬਿਆਨਾਂ ਨੂੰ ਲੈ ਕੇ ਜਿਹੜੇ ਠੱਗ ਨੇ ਉਹਨਾਂ ਦੀ ਐਸਐਸਪੀ ਨਾਲ ਐਸਪੀ ਨਾਲ ਗੰਢ ਦੁੱਪਾ ਪੂਰੀ ਕਾਰਵਾਈ ਹੈਗੀ ਤੇ ਕੋਈ ਇਹਨਾਂ ਦੀ ਸੜਾਈ ਨਹੀਂ ਹੋ ਰਹੀ ਐਸੇ ਤਰ੍ਹਾਂ ਗੱਲ ਕਰ ਲਈਏ ਜਨਕੀ ਜੀ ਦੀ ਰਿਸ਼ੀ ਰਾਜ ਜੀ ਹੈ ਤੇ ਸਾਡੇ ਕੋਲ ਘੜੂਆ ਇਹ ਤੋਂ بی بی ائی ਇਹਨਾਂ ਦੱਸਿਆ ਉਹ ਸਾਰੇ ਮੈਟਰ ਜਿਹੜੇ ਸਾਡੇ ਕੋਲ 10-12 ਮੀਟਰ ਨੇ 10-12 ਮੀਟਰਾਂ 'ਚ ਕੋਈ ਸੜਾਈ ਨਹੀਂ ਹੋ ਰਹੀ ਐਸਐਸਪੀ ਅੰਦਰ اے سی 'ਚ ਛਾਂ 'ਚ ਬੈਠਾ ਆਰਾਮ ਤੇ ਮੁੱਖ ਮੰਤਰੀ ਆਪਣਾ ਪ੍ਰੇਗ-ਪੀਕ ਦੇ ਬੈਠਿਆ ਹੋਣਾ ਤਾਂ ਅਸੀਂ ਜਿਹੜੇ ਲੋਕ ਤੋਂ ਜਿਹੜੇ ਖੱਡਲ ਫਾਰ ਹੋ ਰਹੇ ਇਹ ਸੱਤ ਦਿਨਾਂ ਲਾਈਟਾਂ ਕੋਲੇ 2 ਸਾਲ ਤੋਂ ਧਰਨਾ ਚੱਲ ਰਿਹਾ ਤੁਸੀਂ ਹਰ ਰੋ ਜਾਂਦੇ ਨੇ ਪੀੜਤ ਲੋਕ ਹਰ ਰੋ ਜਾਂਦੇ ਨੇ ਪਰ ਪੀੜਤਾਂ ਦੀ ਆਵਾਜ਼ ਅਸੀਂ ਤੁਹਾਡੇ ਨਾਲ ਹੀ ਇੱਥੇ ਤੱਕ ਆ ਸਕਦੇ ਇਹਨਾਂ ਦਾ ਧਰਨਾ ਮੁਜ਼ਾਹਰਾ ਕਰ ਸਕਦੇ ਪਿੱਟ ਤੇ ਆਪਾਂ ਕਰ ਦ ਸਕਦੇ ਨੇ ਪਰ ਇੱਥੇ ਦਾ ਇੱਥੇ ਡੀਆਈਜੀ ਨਹੀਂ ਬੈ ਰੂਪਨਗਰ ਦੇ ਐਸਐਸਪੀ ਵੀ ਬੈਠੇ ਨੇ ਉਹਨਾਂ ਕੋਲ ਮਨ ਲੱਗਦੀ ਟਾਈਮ ਨਹੀਂ ਹੈ ਸਾਡੇ ਕੋਲ ਆਣ ਦਾ ਤਾਂ ਕਿ ਉਹ ਮੰਗ ਪੱਤਰ ਇੱਥੇ ਵੀ ਨਹੀਂ ਲਿਜਾ ਸਕਦੇ ਬਿਲਕੁਲ ਤੁਸੀਂ 10 ਮਿੰਟ ਦਾ ਟਾਈਮ ਦਿੱਤਾ ਜੇ ਨਹੀਂ ਕੋਈ ਆਂਦਾ ਤਾਂ ਕੀ ਐ ਅਸੀਂ ਆਹ ਸੜਕ ਜਾਮ ਕਰ ਦਾਂਗੇ ਤੇ ਆਹ ਕੁੜੀਆ ਕਹਿ ਰਹੀ ਮੈਂ ਮਰਨ ਵਰਤੇ ਬੈਠੂਗੀ ਔਰ ਇਹਨਾਂ ਦਾ ਜਿਹੜਾ ਪਿੱਟ ਸੱਪਾ ਕਰੂੰਗੀ ਮੈਂ ਖੁਦ ਗੱਸੀ ਵੀ ਕਰ ਸਕਦੀ ਐ ਉਹਦੇ ਚ ਐਸਐਸਪੀ ਐਸਐਚਓ ਸਦਰ ਸਿਟੀ ਥਾਣਾ ਖਰੜ ਤੇ ਐਸਆਈ ਦਲਜੀਤ ਸਿੰਘ ਤਿੰਨੇ ਜ਼ਿੰਮੇਵਾਰ ਹੋਣਗੇ ਅੱਛਾ ਦੇਖਿਆ ਗਿਆ ਕਿ ਲੋਕ ਤੁਹਾਡੇ ਕੋਲ ਆਉਂਦੇ ਆ ਜਿਆਦਾ ਕਰਕੇ ਜਿੰਨੇ ਵੀ ਕਿੜੇ ਤੁਹਾਨੂੰ ਤੁਹਾਡੇ ਕੋਲ ਆਉਂਦੇ ਆ ਆਸ ਕੀ ਹੈ ਕਿ ਆ ਪੁਨੀਸ਼ ਤੋਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਵਿਸ਼ਵਾਸ ਛੱਡ ਗਿਆ ਅੱਜ ਸਾਡੇ ਜਿਹੜੇ 10-11 ਕੇਸ ਨੇ ਤੁਹਾਡੇ ਰਾਹੀਂ ਪਿੱਟ ਸਿਆ ਆਪਾਂ ਕਰਿਆ ਤੁਹਾਡੇ ਕੈਮਰੇ ਚ ਬਹੁਤ ਵੱਡੀ ਖਜਾਨਾ ਹੈ ਜਿਹੜੀ ਪ੍ਰੈਸ ਬੀਰੀਆ ਮੀਡੀਆ ਵੀਰ ਜਿਹੜੇ ਤੁਸੀਂ ਗੱਲ ਕਰਦੇ ਹੋ ਸਾਡੇ ਕੋਲ ਦੋ ਗਰੁੱਪ ਨੇ ਕਈ ਪ੍ਰੈਸ ਵਾਲੇ ਜਿਹੜੇ ਪੁਲਿਸ ਦੀ ਬਹੁਤ ਵੱਲ ਵੱਲੇ ਕਰਨੇ ਵਾਸਤੇ ਜੇ ਕੋਈ ਮੋਬਾਈਲ ਚੋੜ ਫੜਿਆ ਉਹਨੂੰ ਕਹੋਗੇ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੋਈ ਹੈ ਉਹ ਸਿਰਫ ਪੁਲਿਸ ਦੇ ਮਨ ਲੱਗਦੀ ਜਿਹੜੇ ਬੰਦੇ ਤੱਕੇ ਹੋਏ ਉਹਨਾਂ ਨੇ ਜਿਹੜੇ ਡਿਰੇਟ ਕੀਤੇ ਹੋਏ ਜਾਂ ਕਿਸੇ ਤਰ੍ਹਾਂ ਉਹ ਪੁਲਿਸ ਦੀ ਬਾਵਾ ਕਰਦੇ ਨੇ ਤੁਹਾਡੀ ਲੋਕਾਂ ਦੀ ਆਵਾਜ਼ ਨਹੀਂ ਸੁਣਦੀ ਪਰ ਤੁਹਾਡੇ ਲੋਕਾਂ ਦੀ ਜਿਹੜੀ ਤੁਸੀਂ ਹੈ ਤੁਸੀਂ ਲੋਕਾਂ ਦੀ ਕੁਝ ਲੋਕਾਂ ਦੀ ਜ਼ਮੀਰ ਜਾਗਦੀ ਹੈ ਤੁਸੀਂ ਹਮਦਰਦੀ ਰੱਖਦੇ ਸਾਡੇ ਪਰਿਵਾਰਾਂ ਨਾਲ ਬੱਚਿਆਂ ਨਾਲ ਹਮਦਰਦੀ ਰੱਖਦੇ ਤੁਸੀਂ ਸਾਡੀ ਜਿਹੜੀ ਕਵਰੇਜ ਕਰਦੇ ਹੋ ਤਾਂ ਕਵਰੇਜ ਵੀ ਕਰਨੇ ਆਂਦੇ ਜਿਹੜੇ ਵੱਡੇ ਚੈਨਲ ਵਾਲੇ ਜਿਹੜੇ ਤਣਾਡ ਲੋਕਾਂ ਤੋਂ ਬੰਡੀ ਐਡ ਲੈਂਦੇ ਨੇ ਤੁਮਰਾ ਸਰ ਕੀ ਉਮੀਦ ਕਰਦੇ ਹੋ ਕਿ ਅੱਜ ਤੁਸੀਂ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਕਿ ਅੱਜ ਮਸਲੇ ਹੱਲ ਹੋਣਗੇ ਅੱਜ ਮਸਲਾ 100% ਜਿਹੜਾ ਇਹ ਬੱਚੀ ਦਾ ਜਿਹੜਾ ਮਨਦੀਪ ਕੌਰ ਹੈ ਇਹਦੇ ਘਰ ਵਾਲੇ ਨੂੰ ਤੁਰੰਤ ਰੈਸਟ ਕੀਤਾ ਜਾਵੇ ਨਹੀਂ ਤਾਂ ਅਗਲਾ ਜਿਹੜਾ ਪ੍ਰੋਗਰਾਮ ਹੈ ਥੋੜੇ ਸਮੇਂ ਚ ਫੇਰ ਲਿਕਾਂਗੇ ਦੂਜੇ ਵੀ ਜਿਹੜੇ ਛੋਟੇ ਛੋਟੇ ਮੈਟਰ ਨੇ ਕਿਸੇ ਲੈਂਡ ਮਾਫੀਆ ਦਾ ਮੈਟਰ ਹੈ ਕੋਈ ਘਰੋਏ ਚੌਂਕੀ ਦਾ ਮੈਟਰ ਹੈ ਮਟੌਰ ਥਾਣੇ ਦਾ ਮੈਟਰ ਹੈ 8ਵੇਂ ਥਾਣੇ ਦਾ ਮੈਟਰ ਹੈ ਅੰਡੇਸਰਾ ਥਾਣੇ ਦਾ ਸਾਰੇ ਥਾਣੇਦਾਰਾਂ ਨੂੰ ਇੱਥੇ ਬੇਨਤੀ ਹੈ ਤੁਹਾਡੇ ਰਾਹੀਂ ਡੀਜੀਪੀ ਨੂੰ ਐਸਐਸਪੀ ਨੂੰ ਡੀਆਈਜੀ ਨੂੰ ਇਹ ਜਿਹੜੇ ਇੱਥੇ ਲਟੇਰੇ ਬੈਠੇ ਨੇ ਪੰਜ-ਪੰਜ ਸਾਲ ਤੋਂ 7-7 ਸਾਲ ਪੁਰਾਣੇ ਆ ਉਹਨਾਂ ਨੂੰ ਬਦਲਿਆ ਜਾਵੇ ਤਾਂ ਕਿ ਪ੍ਰੋਪਰ ਕੋਈ ਵਧੀਆ ਜਿਹੜਾ ਲਾਇਆ ਜਾਵੇ ਤੇ ਮੈਂ ਤੁਹਾਡੀ ਗੱਲ ਕਰ ਲਿਆ ਈਟੀਓ ਦਫ਼ਤਰ ਦੀ ਇੱਥੇ ਜਿਹੜਾ ਭ੍ਰਿਸ਼ਟਾਚਾਰ ਦਾ ਕਰਪਸ਼ਨ ਦਾ ਅੱਡਾ ਬਣ ਗਿਆ ਡੀਸੀ ਦਫ਼ਤਰ ਈਟੀਓ ਦਫ਼ਤਰ 'ਚ ਬਹੁਤ ਵੱਡਾ ਇੱਕ ਫਰਾਉਡ ਹੋ ਰਿਹਾ ਜਿੱਤੇ ਦੀ ਗੱਡੀਆਂ ਦੇ ਨਾਂ ਨੋਟ ਕਰੇ ਜਾਂਦੇ ਨੇ ਤੇ ਲੱਖ-ਲੱਖ ਰੁਪਈਆ ਲੋਕਾਂ ਨੂੰ ਚਲਾਨ ਕੱਟ ਕੇ ਪਹਿਲਾਂ ਜਲੀਲ ਕੀਤਾ ਜਾਂਦਾ ਇੱਕ ਇੱਥੇ ਏਐਸਆਈ ਜਸਵਿੰਦਰ ਸਿੰਘ ਜੀ ਹੈ ਜਿਹੜੇ ਰਾਹੀਂ ਪੈਸੇ ਕੀਤੇ ਜਾਂਦੇ ਤੇ ਸਾਰਾ ਕੁਝ ਮੇਰੇ ਕੋਲ ਰਿਕਾਰਡ ਕਰਾਇਆ ਪਿਆ ਉਹ ਰਿਕਾਰਡ ਜਿਹੜ 133 ਬੱਸ ਦੀ 33 ਗੱਡੀਆਂ ਦੀ 133 ਦੀ ਲਿਸਟ ਬਣਾਈ ਵੀ ਜਿਨ੍ਹਾਂ ਕੋਲ ਮੇਨ ਨਾ ਚੱਲ ਰਿਹਾ ਇਹ ਗੱਡੀਆਂ ਦੀ ਉੱਚ ਪੱਧਰੀ ਜਾਂਚ ਹੋਏ ਵੀ ਇਹਨਾਂ ਦੇ ਚਲਾਨ ਕਿਉਂ ਨਹੀਂ ਹੁੰਦੇ ਤੇ ਬਾਕੀਆਂ ਦੇ ਲੱਖ ਲੱਖ ਰੁਪਏ ਦੇ ਚਲਾਨ ਕਿਉਂ ਹੋ ਰਹੇ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕੱਲ ਇੱਕ ਵਿਅਕਤੀ ਹੋ ਰਿਹਾ ਸੀ ਮੈਂ ਆਪਣੀ ਘਰ ਵਾਲੀ ਦੇ ਗਹਿਣੇ ਵੇਚ ਕੇ ਬੱਸ ਛੱਡਾ ਰਿਹਾ ਮੈਨੂੰ ਬੜਾ ਤਰਸ ਆਇਆ ਜੇ ਕੋਈ ਬੰਦਾ ਕਾਰੋਬਾਰ ਕਰ ਰਿਹਾ ਯਾਰ ਉਹ ਠੱਗੀ ਠੋਰੀ ਦੇ ਕ੍ਰੈਮ ਤੋਂ ਤਾਂ ਬਚਿਆ ਹੋਇਆ ਬੰਦਾ ਆਪਣਾ ਕਾਰੋਬਾਰ ਚਲਾ ਰਿਹਾ ਪਰ ਇਹਨੂੰ ਜਲੀਲ ਕਰਨ ਵਾਸਤੇ ਈਟੀਓ ਕਹਿੰਦਾ ਜੀ ਜੋ ਸਾਡੀ ਮਸ਼ੀਨ ਚੱਕ ਲੰਦੀ ਜੋ ਮਸ਼ੀਨ 50000 ਦੀ ਬਚਿਆ ਇਹਨਾਂ ਦੀ ਲੱਖ ਰੁਪਈਆ ਮਸ਼ੀਨ ਚੱਕ ਰਹੀ ਜੀ ਦੱਸੋ ਕਿਹੜੀ ਮਸ਼ੀਨ ਹੈ ਉਹ ਬਾਕੀ ਉਹ ਤੁਸੀਂ ਕੋਈ ਕੁਝ ਚੈੱਕ ਕਰਦੇ ਹੋ ਭਾੜੀ ਦਿੱੱਤੇ ਬੰਦੀ ਹੈ ਕੀ ਤੁਸੀਂ ਉਹਦੇ ਸਾਰੇ ਪੇਪਰ ਚੈੱਕ ਕਰਦੇ ਹੋ ਕਿ ਕੀ ਉਹ ਬਿਲਕੁਲ ਸਹੀ ਹੁੰਦੇ ਮੈਂ ਕਹਾਂ ਜੀ 100 ਪਰਸੈਂਟ 100 ਪਰਸੈਂਟ ਅਸੀਂ ਚੈੱਕ ਕਰਦੇ ਇਹਨਾਂ ਦੀ ਪਹਿਲਾਂ 3 ਦਿਨ 2 ਦਿਨ ਮੀਟਿੰਗ ਹੋਈ ਕਲਕਲੇ ਪ੍ਰੂਫ ਲੈਣ ਸਾਡੇ ਕੋਲ ਸਾਰੇ ਪ੍ਰੂਫ ਨੇ ਵੀ ਮੇਰੀ ਸੱਸ ਦਾ ਜਿਹੜਾ ਹੈਗਾ ਕਿਵੇਂ ਚੱਲ ਚੱਲਣਾ ਮੇਰੀ ਰਣਦ ਕਿੱਥੇ ਜੇਲ੍ਹ ਤੇ ਬੈਠੀ ਹੈ ਨਸ਼ੇ ਦੇ ਕੇ ਹਰਵਾਲਵਰ ਲਈ ਖੜੀ ਆ ਜਿਹੜੀਆਂ ਫੋਟੋਆਂ ਭਰੀ ਮੇਰੇ ਘਰ ਵਾਲਾ ਕੀ ਕਰ ਰਿਹਾ ਉਹ ਸਾਰਾ ਸੀ ਡਾਟਾ ਚੈੱਕ ਕਰਕੇ ਦੇਖ ਕੇ ਤਾਂ ਕਰਕੇ ਤੁਹਾਡੇ ਨਾਲ ਹੀ ਐਸੀ ਗੱਲ ਕਰਦੇ ਆ ਕੱਚੀ ਗੱਲ ਨਹੀਂ ਕਰਦੇ ਸਾਰੇ ਕੇਸਾਂ ਦੇ ਸੀ ਪ੍ਰੋਪਰ ਕਾਗਜ਼ ਦੇਖਣਾ ਫਿਰ ਆਪਣੀ ਸਟੇਟਮੈਂਟ ਦਿੰਦਾ ਸਾਡੇ ਮੋਰਚੇ ਦੇ ਨਾਂ ਤੇ ਪਹਿਲਾਂ ਇੱਕ ਐਪਲੀਕੇਸ਼ਨ ਦਿੰਦਾ ਬੰਦਾ ਵੀ ਯਾਹਾਂ ਸੀ ਮੋਰਚੇ ਕੋਲ ਆਈ ਸਾਡੀ ਸੁਣਾਈ ਹੋਈ ਕੰਪਲੀਟ ਜਿਹੜੀ ਚੋਰੀ ਵਾਲੀ ਨਹੀਂ ਕਰਦੀ ਹੈਗੀ ਪੁਲਿਸ ਠੀਕ ਹੈ ਨਾ ਉਹਦੇ ਤੇ ਕੋਈ ਕਾਰਵਾਈ ਕਰ ਰਹੀ ਆ ਜਦ ਕਿ ਮੈਨੂੰ ਇਹਨਾਂ ਦੇ ਇੱਕ ਮੈਂ ਰੈਕਡ ਵਿੱਚ ਫਸੀ ਹੋਈ ਆ ਮੇਰੀ ਸੱਸ ਨੇ ਬਲਜਿੰਦਰ ਕੌਰ ਨੇ ਖੁਦ ਮੈਨੂੰ ਕਹੇ ਸੀ ਕਿ ਤੂੰ ਚਿੱਟਾ ਵੇਚ 90 ਲੱਖ ਰੁਪਇਆ ਦੇ ਤੇ ਤਾਂ ਅਸੀਂ ਤੈਨੂੰ ਇਸ ਘਰ ਚ ਰੱਖਾਂਗੇ ਨਹੀਂ ਤੇ ਤੈਨੂੰ ਮਤਲਬ ਸਾਡੀ ਕੁੜੀ ਨੂੰ ਛਡਾਉਣ ਵਾਸਤੇ ਉਹ ਦਿਨ ਆਪੋਗਾ ਜਿਹੜੇ ਕਿ ਅਜੇ ਮੇ ਕੋਈ ਪ੍ਰੂਫ ਹੈ ਇਹ ਵੀ ਇੱਦੀ ਕੁੜੀ ਵੀ ਖੁਦ ਪਹਿਲੇ ਵਿਆਹੀ ਹੋਈ ਸੀਗੀ ਠੀਕ ਹੈ ਇਹਨੇ ਆਪਣੇ ਮਤਲਬ ਕਿ ਜਿਹੜਾ ਪਹਿਲਾਂ ਇਹਦਾ ਘਰ ਵਾਲਾ ਸੀਗਾ ਉਹ ਤੋਂ ਵੀ ਇਹਨੇ ਮਤਲਬ 45 ਲੱਖ ਰੁਪਇਆ ਲਿੱਤਾ ਠੀਕ ਹੈ ਮਾਂ ਆਪ ਪਹਿਲਾ ਬੰਦਾ ਛੱਡ ਕੇ ਆਈ ਹੋਈ ਆ ਹੁਣ ਮੈਂ ਜੇ ਇਹਨਾਂ ਦੇ ਘਰੇ ਵਿਆਹ ਕਰਵਾਇਆ ਸੀ ਇਹ ਮੈਨੂੰ ਵੀ ਚਿੱਟੇ ਦੇ ਕੇਸੇ ਲਾਉਣਾ ਚਾਹੁੰਦੀ ਸੀ ਆ ਦੇਖੋ ਮੇਰੀ ਨਣਾਣ ਕਿੰਨੀ देर ਹੋਈ ਪਈ ਆ ਸਰ ਮੈਰਿਜ ਨੂੰ ਸਿਰਫ 4 ਮਹੀਨੇ ਆਈ ਥਿੰਕ ਲਾਲੋਕੀ ਇਹਨੂੰ ਮੈਂ ਜਾਣਦੀ ਨਹੀਂ ਸੀ ਮੈਰਿਜ ਨੂੰ ਸਿਰਫ 3 ਮਹੀਨੇ ਸੀ 3 ਮਹੀਨੇ ਚ ਬੰਦਾ ਮੇਰਾ ਮੈਨੂੰ ਛੱਡ ਗਿਆ ਠੀਕ ਹੈ ਆ ਕੋਈ ਸੁਬੀਸ ਵੱਲੋਂ ਕੋਈ ਕਿਤੇ ਰੇ ਜਾਂ ਡਰੱਗ ਦੇ ਵਿੱਚ ਉਹਨਾਂ ਦੀ ਐਫਐਬੀ ਕੀਤੀ ਸੀ ਸਰ ਆ ਮੇਰੀ ਨਾਨਾ ਨੇ ਤੁਸੀਂ ਚਾਹੇ ਮੇਰਾ ਫੇਸ ਵੀ ਹੋਣ ਲੈ ਲੋ ਕੋਈ ਪ੍ਰੋਬਲਮ ਨਹੀਂ ਹਾਂਜੀ ਆ ਡਰੱਗ ਸਪਲਾਈ ਕਰਨ ਜਾ ਰਹੀ ਹੈ ਹੈ ਉਹਦੇ ਵਿੱਚ ਕੀ ਆ ਇਹਦਾ ਵੇਰਵਾ ਪਾਇਆ ਗਿਆ ਸਰ ਬਿਲਕੁਲ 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 ਸਰ ਸਾਰਾ ਵੇਰਵਾ ਹੈਗਾ ਉਹਦੇ ਵਿੱਚ ਆ ਮੇਰੀ ਨਾਨਾ ਜਿਹੜੀ ਡਰੱਗ ਸਪਲਾਈ ਕਰਨ ਜਾ ਰਹੀ ਹੈ ਆਹੀ ਉਹਨੇ ਸੂਰਪਾ ਆਹੀ ਸੂਰਚੌਂਦੀ ਪੁਲਿਸ ਨੇ ਉਹਦੀ ਗ੍ਰਿਫਤਾਰੀ ਕੀਤੀ ਹੋਈ ਆ ਆ ਨਿਊਜ਼ ਚੈਨਲ ਤੇ ਵੀ ਆ ਰਹੀ ਹੈ ਸਸਤਾਂ ਕਿੰਨਾ ਕਿੰਨਾ ਮਜਬੂਰ ਕਰੀ ਕਿ ਆ ਕਿੰਨੇ ਦਾ ਪਰਚਾ ਗੱਜ ਹੋਇਆ ਹੈਗਾ ਉਹਨਾਂ ਤੇ ਸਸਤੇ ਤੋਂ ਟਿੱਕ ਸਰ ਮੇਰੀ ਨਨਾਨ ਤੇ ਹੋਇਆ ਹੋਇਆ 1.5 ਕਿਲੋ ਹਿਰੋਇਨ ਨਾਲ 4.5 ਲੱਖ ਰੁਪਏ ਉਹਦੇ ਤੋਂ ਬਰਾਮੇ ਕਿਤੇ ਗਏ ਸੀ ਸਰ ਮੇਰੀ ਨਨਾਨ ਨੂੰ ਮੇਰੀ ਸੱਸ ਨੇ ਕਿਹਾ ਕਿ ਅਮਨੀਤ ਕੌਰ ਜੋ ਮੇਰੀ ਬੇਟੀ ਹੈ ਉਸਨੂੰ ਛਡਾਉਣ ਲਈ ਪੁਲਿਸ ਸਾਡੇ ਕੋਲ 90 90 ਲੱਖ 95 ਲੱਖ ਰੁਪਏ ਮੰਗਦੀ ਆ ਜਿਸ ਨੂੰ ਸਾਨੂੰ ਮਤਲਬ ਕਿ 90 ਲੱਖ ਰੁਪਏ ਚਾਹੀਦਾ ਵਾ ਤੇ ਤੂੰ ਸਾਡੇ ਕੁਝ ਲਿੰਕ ਨੇ ਤੂੰ ਉਹਨਾਂ ਵਿੱਚ ਸਪਲਾਈ ਕਰੇਂਗੀ ਠੀਕ ਹੈ ਤੇ ਮੈਂ ਉਹਨਾਂ ਨੂੰ ਸਾਫ਼ ਇਨਕਾਰ ਕਰ ਦਿੱਤਾ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰਕੇ ਘਰੋਂ ਬਾਹਰ ਕਰ ਦਿੱਤਾ ਕਿੱਥੇ ਪਰਚਾ ਕੱਢ ਨਹੀਂ ਕੀਤਾ ਉਹਨਾਂ ਤੇ ਸਰ ਉਹਨਾਂ ਦੀ ਕੁੜੀ ਤੇ ਕੀਤਾ ਉਹਨਾਂ ਦੀ ਕੁੜੀ 1.5 ਸਾਲ ਤੋਂ ਅੰਦਰ ਹੈ ਤੁਹਾਡੇ ਤੇ ਇਲਜ਼ਾਮ ਵੀ ਲਾਇਆ ਇਹਨਾਂ ਦਾ ਹਸਬੰਦ ਹੈ ਕਿ ਤੁਸੀਂ ਉਹਨਾਂ ਨੂੰ ਚਿੱਤੇ ਤੇ ਲਾਇਆ ਨਹੀਂ ਸਰ ਮੈਂ ਉਹਨਾਂ ਨੂੰ ਚਿੱਤੇ ਤੇ ਲਾਇਆ ਨਹੀਂ ਬਿਲਕੁਲ ਸਰ ਤੁਸੀਂ ਮੇਰਾ ਲਾਈਵ ਟੈਸਟ ਕਰਾ ਸਕਦੇ ਆ ਅਗਰ ਮੈਂ ਡਰੱਗਸ ਕਰਦੀ ਹਾਂ ਵਾ ਆ ਮੇਰੇ ਮੇਰੇ ਘਰ ਵਾਲੇ ਨੇ ਮੇਰੀ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਆ ਪੌਨ ਵੀਡੀਓ ਠੀਕ ਹੈ ਤੁਸੀਂ ਐਫ ਆਈ ਆ ਚ ਲਖਾਇਆ ਕੋਈ ਲੱਕੀ ਨਾਮ ਦਾ ਬੰਦਾ ਹੈ ਬਿਲਕੁਲ ਉਹ ਵੀ ਸﻢ ਸਭ ਕੁਝ ਦਖਾ ਰਹੀਆਂ ਤੁਹਾਨੂੰ ਆ ਲੱਕੀ ਨਾਮ ਦਾ ਬੰਦਾ ਹੈ ਜਿਨੇ ਕੀ ਰੈੱਬ ਸੈਂਟਰ ਦੀ ਮੇਰੇ ਸੱਸ ਕਹਿੰਦੀ ਹੈ ਕਿ ਡੇਢ ਸਾਲ ਤੋਂ ਅਸੀਂ ਬੰਦੇ ਨੂੰ ਉੱਥੇ ਛੱਡਿਆ ਆਏ ਸੀ ਆਪਣੇ ਮੁੰਡੇ ਨੂੰ ਹਨਾ ਤੇ ਉਹਨੇ ਹੀ ਮੇਰੇ ਘਰ ਵਾਲੇ ਨੇ ਦੱਸਿਆ ਕਿ ਮੈਂ ਉਥੋਂ ਦਾ ਓਨਰ ਸੀਗਾ ਠੀਕ ਹੈ ਜਿਸ ਦੇ ਜ਼ਰੀਏ ਕਿ ਮੈਨੂੰ ਪਤਾ ਲੱਗਦਾ ਹੈ ਕਿ ਮੇਰਾ ਘਰ ਵਾਲਾ ਜਿਹੜਾ ਕਮਲਪ੍ਰੀਤ ਸਿੰਘ ਢਿੱਲੋ ਆ ਹਨਾ ਕਿ ਉਹਨੇ ਮੇਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੋਈ ਆ ਇਹ ਬੰਦੇ ਨੇ ਮੈਨੂੰ ਦੱਸਿਆ ਇਹੀ ਬੰਦੇ ਨੇ ਮੈਨੂੰ ਇਸ ਨੰਬਰ ਤੋਂ ਮੈਨੂੰ ਵੀਡੀਓ ਭੇਜਦਾ ਜੋ ਤੁਸੀਂ ਲੱਕੀ ਦਾ ਨਾਮ ਲਿਖਾਇਆ ਹੈਗਾ ਕਿ ਕੋਣੀ ਵੀਡੀਓ ਬਿਲਕੁਲ ਸਰ ਬਿਲਕੁਲ ਮੈਂ ਲੱਕੀ ਇੱਥੇ ਤੱਕ ਜਿਹੜੀ ਸਰ ਜਿਹੜੀ ਇੱਕ ਮਿੰਟ ਜਿਹੜਾ ਇਹਨਾਂ ਨੇ ਲਿਖਾਇਆ ਸੀ ਇੱਕ ਮਿੰਟ ਜਿਹੜਾ ਲਿਖਾਇਆ ਸੀ ਜਿਹੜਾ ਉੱਥੇ ਦਾ ਏਐਸਆਈ ਹੈ ਦਲਜੀਤ ਸਿੰਘ ਕੱਲ ਵਕੀਲ ਨੇ ਪੜੀ ਮੈਂ ਖੁਦ ਆਇਆ ਨਾਂ ਕੱਲ 164 ਦੇ ਜਾਨ ਹੋਏ ਅਮਨਪ੍ਰੀਤ ਜਿਹੜੀ ਆ ਵੂਮਨ ਸੈਲ ਚ ਟ੍ਰਾਂਸਫਰ ਕਰਤਾ ਕੇਸ ਉਹਨੇ ਕੱਲ ਬਿਆਨ ਕਰਾਇ ਤੇ ਬਿਆਨ ਕਰਕੇ ਇਹਨੂੰ ਦੁਬਾਰੇ ਜਲੀਲ ਕਰਨ ਲੱਗੇ ਵੀ ਤਰਾ ਮੈਡੀਕਲ ਦੁਬਾਰੇ ਹੋਗਾ ਤੇ ਕਹਿੰਦੀ ਜਦ ਮੈਂ ਮੈਡੀਕਲ ਆਲਰੇਡੀ ਹੋ ਗਿਆ ਮੇਰਾ ਮੇਰੇ ਬਿਆਨ ਸਟੇਟਮੈਂਟ ਜਿਹੜੀ ਕੋਰਟ ਜਾਊਗੀ ਹੁਣ ਦੱਸੋ ਤੁਹਾਨੂੰ ਮੇਰੀ ਜਾਨ ਚਾਹੀਦੀ ਹੈ ਰਾਤ 7:30 ਵਜੇ ਤੱਕ ਇਹਨੂੰ ਜਲੀਲ ਕਰਿਆ ਕੱਲ 11 ਵਜੇ ਤੋਂ ਲੈ ਕੇ ਅਮਨਦੀਪ ਕੌਰ ਨੇ ਵੂਮਨ ਸੈਲ ਚ ਜਦੋਂ ਇਹਨੂੰ ਮੈਂ ਕਿਹਾ ਵੀ ਮੈਂ ਪ੍ਰੈਸ ਨੂੰ মিডিਆ ਨੂੰ ਲੈ ਕੇ ਚਾਰ ਬੰਦੇ ਲੈ ਕੇ ਆ ਜਾਂਦਾ ਕਹਿੰਦੇ ਨਹੀਂ ਜੇ ਹੁਣ ਕਹੇਦੇ ਮੀਚੋ ਤੁਸੀਂ ਜਦੋਂ ਮੈਂ ਉਹਨਾਂ ਦੇ ਗੱਲ ਪੈਣ ਲੱਗਿਆ ਰਾਤ 7:30 ਵਜੇ ਤਾਂ ਇਹਨੂੰ ਛੱਡਿਆ ਨਹੀਂ ਤਾਂ ਇਹਨਾਂ ਨੇ ਇਹ ਥੋੜਾ ਧਰਨਾ ਖਤਮ ਕਰਾਉਣ ਵਾਸਤੇ ਧਰਨਾ ਖਰਾਬ ਕਰਨ ਵਾਸਤੇ ਹੋਰ ਅੱਧ ਕੁਸ਼ੀ ਦੇ ਨਾਲ ਕਰ ਸਕਦੀ ਹੈ ਜੀ ਪੁਲਿਸ ਵਾਲੇ ਹੂੰਰਾ ਸਾਹਿਬ ਤੁਸੀਂ ਕਹਿੰਦੇ ਹੋ ਕਿ ਪੁਲਿਸ ਵੱਲੋਂ ਬਿਆਨ ਬਦਲੇ ਗਏ ਨੇ ਨਾ ਪੁਲਿਸ ਵੱਲੋਂ ਜਿਹੜਾ ਇਹ ਐਸਐਸਆਈ ਪੁਲਿਸ ਵੱਲੋਂ ਨਹੀਂ ਐਸਐਸਆਈ ਦਲਜੀਤ ਸਿੰਘ ਮੋਟੀ ਰਕਮ ਲੈ ਕੇ ਜਿਹੜੀਆਂ ਡੇਟਾ ਸੀ ਤਰੀਕੇ ਸੀ ਪੈਂਸੀ ਕਿੱਥੇ ਮਿਲੀ ਕਿਥੋਂ ਆਈ ਆ ਸਾਰੀਆਂ ਚੇਂਜ ਕਰੀਆਂ ਵਕੀਲ ਕੰਨ ਸਾਰੀਆਂ ਚੇਂਜ ਕਰੀਆਂ ਮੈਨਾਂ ਟਾਈਪ ਕਰਨ ਤੇ ਲਿਖਣ ਚ ਇਹਨਾਂ ਨੇ ਦੇਖਿਆ ਗੱਲ ਵਕੀਲ ਨੇ ਚੰਗੀ ਤਰ੍ਹਾਂ ਦੇਖ ਲਈਆਂ ਫਿਰ ਜਦੋਂ ਇਹਨਾਂ ਨੂੰ ਕਿਹਾ ਗਿਆ ਸਟੇਟਮੈਂਟ ਦੇਈ ਹੈ ਆਪਣੇ ਇਹਨਾਂ ਨੇ ਬਿਆਨ ਦੇ ਤਾਂ ਅਸਲ ਬਿਆਨ ਦਿੱਤੇ ਜੱਜ ਕੋਲ ਜਿਹੜੇ ਮੰਨੇ ਜਾਣੇ ਜਿਹਦੇ ਕਾਰਵਾਈ ਹੋਊਗੀ ਕਿਨੂੰ ਅਰੈਸਟ ਮਤ ਪਾਇਆ ਜਾਊਗਾ ਜਿਹੜੇ ਇਹਨਾਂ ਦੇ ਹਸਬੰਦ ਕੋਲੋਂ ਵੀ ਕਾਨਫਰੈਂਸ ਰੱਖਾਈ ਹੈ ਉਲਟਾ ਇਲਜ਼ਾਮ ਹੀ ਨਾ ਤੇ ਲਗਾਏ ਨਾ ਕਿਹੜੀ 100% ਲਈ ਹੈ ਚੋਰ ਬੱਚਣੇ ਵਾਸਤੇ ਚੋਰ ਕਹੂਗਾ ਕਦੀ ਵੀ ਮੈਂ ਚੋਰ ਆਂਗਾ ਆ ਚੋਰ ਪਹਿਲਾਂ ਪਹਿਲਾਂ ਫਿਰ ਰੇਪ ਬਿਆਨਾਂ ਵਾਲੇ ਦਾ ਪਿੱਛੇ ਫਿਰ ਰਹੇ ਕਿਹਨਾਂ ਦੀ ਜਮੀਨ ਗਈ ਚੋਰ ਐਸਪੀ ਕੋਲ ਪਹਿਲਾਂ ਬੈਠਿਆ ਬਿਸਕੁਟ ਵੀ ਖਾਣੇ ਚਾਹ ਵੀ ਪੀਂਦੇ ਪੁਲਸ ਜਿਹੜੀ ਆ ਉਹ ਤੋਂ ਪ੍ਰੈਸ ਕਾਨਫਰੰਸ ਕਰਾ ਰਹੀ ਅੱਛਾ ਜਿਹੜੀ ਪ੍ਰੈਸ ਕਾਨਫਰੰਸ ਖੁਦ ਬੈਠਿਆ ਆ ਇੱਕ ਰੋਕੀ ਬੈਠਿਆ ਸੀ ਉਹਦੇ ਖੁਦ ਦਾ ਰੇਪ ਦਾ ਕੇਸ ਹੈ ਹਮਾ ਚਲਦੇ ਹੋਇਆ ਪਾਸਟਰ ਵਾਲਾ ਕੇਸ ਹੈ ਜਿਹੜੇ ਬੰਦੇ ਬੈਠੇ ਸੀ ਜਿਹੜਾ ਘਰ ਵਾਲਾ ਹੈ ਕਰਲੀ ਨੇ ਉਹ ਫੋਕਲ ਪੁਆਇੰਟ ਲੁਧਿਆਣੇ ਤੋਂ ਭਗੜਾ ਹੋਇਆ ਉਹ ਭੱਜ ਕੇ ਆ ਜਿਹੜਾ 22 22 15 ਸਾਲ ਤੋਂ ਘਰ ਵਾਲੀ ਨਾਲ ਰਹਿ ਰਿਹਾ ਸੀ ਦੀ ਸੱਸ ਨਾਲ ਰਹਿ ਰਿਹਾ ਜਦੋਂ ਯਾਰ ਸਾਰੇ ਕੋੜਮਾ ਕਰ ਕੋਜੇ ਇਹ ਕੁੜੀ ਨੇ ਦਾ ਹੀਆਂ ਕਰਿਆ ਜਿਹੜਾ ਆਪਣਾ ਕਰਿਆ ਤੇ ਚਿੱਟੇ ਜੇ ਕੇਸ ਤੇ ਚਲੇ ਜਾਂਦੀ ਕਹਿਣ ਤੋਂ ਮਜਬੂਰ ਹੋ ਕੇ ਇਹ 10 ਸਾਲ ਕ ਦੀ ਜੇਲ੍ਹ ਚ ਬੈਠੀ ਸਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਤੁਸੀਂ ਮੈਨੂੰ ਸਰ ਮੀਡੀਆ ਵਾਲੇ ਪੁੱਛ ਰਹੇ ਹੋ ਕਿ ਹਾਂ ਨਾ ਲੱਕੀ ਨੇ ਵੀਡੀਓ ਵਾਇਰਲ ਕੀਤੀ ਉਹ ਵੀਡੀਓ ਤਾਂ ਚਾਹੇ ਜਿਹੜੀ ਵੀ ਸੀ ਉਹਨਾਂ ਦਾ ਐਡਰੈਸ ਮੈਂ ਤੁਹਾਨੂੰ ਇੱਕ ਗੱਲ ਦੱਸਤੀ ਹਾਂ ਸਰ ਉਹ ਵੀਡੀਓ ਜਿਹੜੀ ਸੀਗੀ ਉਹ ਮੇਰੇ ਘਰ ਵਾਲੇ ਨੇ ਬਣਾਈ ਸੀ ਠੀਕ ਹੈ ਇੱਕ ਹਸਮੈਂਟ ਵਾਈਜ਼ ਵੀਰਲ ਜੀ ਨੇ ਬਣਾਈ ਸੀ ਉਹਨੇ ਫਿਰ ਮੇਰੇ ਸ਼ੇਅਰ ਕਿਉਂ ਕੀਤੀ ਠੀਕ ਹੈ ਉਹ ਸ਼ੇਅਰ ਅਗਰ ਉਹਨੇ ਕੀਤੀ ਤਾਂ ਹੀ ਲੱਕੀ ਲੱਕੀ ਥਾਲੀ ਵਾਲ ਕੋ ਗਈ ਉਸ ਦੇ ਜਰੀਏ ਮੈਨੂੰ ਪਤਾ ਲੱਗਾ ਕਿ ਮੇਰੀ ਵੀਡੀਓ ਸੱਚੀ ਵੀਡੀਓ ਮਤਲਬ ਸੋਸ਼ਲ ਮੀਡੀਆ ਤੇ ਆਈ ਹੋਈ ਆ ਜਿਸ ਦੇ ਜਰੀਏ ਮੈਂ ਇੱਥੇ ਰੱਖੀ ਹੈ ਇਹ ਰਹੇਗਾ ਪਿੱਛੇ ਹਾਂਜੀ ਸਰ ਰੋਲ ਜੀ ਹਾਂਜੀ ਹਾਂਜੀ ਅੱਜ ਐਸ ਵੀ ਸੀ ਮਹਾਪੰਚਾਇਤ ਵੱਲੋਂ ਇਹਨਾਂ ਨੇ ਇੱਥੇ ਧਰਨਾ ਦਿੱਤਾ ਤੇ ਇਹਨਾਂ ਦੀਆਂ ਜੋ ਵੀ ਮੰਗਾਂ ਨੇ ਜੋ ਜੋ ਇਹਨਾਂ ਦੀ ਹੈ ਕਾਰਵਾਈ ਪੈਂਡਿੰਗ ਕਰਦੀ ਹੈ ਉਹ ਵੀ ਇਹਨਾਂ ਨੇ ਆਪਣੀ ਮੰਗ ਪੱਤਰ ਦਿੱਤਾ ਤੇ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੇ ਨੋਟਿਸ ਤੇ ਲੈ ਕੇ ਆਵਾਂਗੇ ਉਹਨਾਂ ਨੂੰ ਦੇਵਾਂਗੇ ਮੰਗ ਪੱਤਰ ਤੇ ਜੋ ਵੀ ਰੁਲਾਵੇ ਸਾਹਮਣੇ ਸਾਰੀ ਬੰਦੀ ਕਾਰਵਾਈ ਉਹਨਾਂ ਦੇ ਨਾਮ ਕੋਈ ਐਸਪੀ ਡਾਈਟਰੀ ਦੀ ਇਹਨਾਂ ਦੇ ਸਾਰੇ ਐਕਸ਼ਨ ਲੈ ਜਾਂਦੇ ਹਨ ਇਹਨਾਂ ਨੂੰ ਇਨਸਾਫ ਨਹੀਂ ਦਿੱਤਾ ਕਿਉਂਕਿ ਸਰਕਾਰ ਸਾਰੇ ਇਹਨਾਂ ਦੀ ਸੋਸ਼ਲ ਦੇ ਸੀ ਇਹਨਾਂ ਦੀ ਸੇਵਾ ਲਈ ਉੱਥੇ ਕਦੇ ਆਏ ਨਾ ਤੇ ਅਸੀਂ ਇੱਥੇ ਲੈ ਕੇ ਆਉਂਦੇ ਹਾਂ ਇਨਸਾਫ ਲਈ ਵਈ ਬਾਰ-ਬਾਰ ਧਰਮੇ ਲਾਉਣੇ ਪੈਂਦੇ ਕਿਹਦੇ ਵਾਰੀ ਦੀ ਗੱਲ ਹੈ ਉਹ ਨਹੀਂ ਉਹ ਕਰ ਰਹੇ ਨੇ ਸਾਰਾ ਕੁਝ ਨਾ ਹੋ ਰਿਹਾ ਨਾ ਪ੍ਰਿਕੰਸ਼ਨ ਸਾਬ ਲੱਗਦੇ ਆ ਹੋਰੇ ਵਧੀਆ ਇਹ ਸਭ ਨੂੰ ਦੇ ਦਿਆ ਕਿ ਕਾਰਵਾਈ ਬਹੁਤ ਲੋਕ ਭੱਟੇ ਤੋਂ ਤੱਕ ਫੀਲਟ ਬੰਨੇ ਸੜਕਾਂ ਦੇ ਰੋਲ ਤੇ ਹਰਤੇ ਸਾਡੇ ਸਾਹਮਣੇ ਪੂਰੀ ਕਾਰਵਾਈ ਹੋਏਗੀ ਅਸੀਂ ਪੂਰੀ ਅਵਨੋਲੇਜ ਲੈ ਕੇ ਆਵਾਂਗੇ ਤੁਹਾਨੂੰ ਕੀ ਲੱਗਦਾ ਮੈਂ ਅਗਰ ਕੁਝ ਸ਼ਾਸਨ ਪਹਿਲਾਂ ਹੀ ਕਾਰਵਾਈ ਬਦੇ ਤਰੀਕੇ ਨਾਲ ਕਰੀਏ ਜਿੱਦਾਂ ਫੋਰਟਰਾਇਨ ਆਉਂਦਾ ਹੈ ਇਹ ਪ੍ਰਸ਼ਾਸਨ ਵੱਲੋਂ ਕਾਰਵਾਈ ਤੇ ਕੀਤੀ ਜਾਂਦੀ ਹੈ ਕਈ ਵਾਰੀ ਤੱਥਾਂ ਦੇ ਹਿਸਾਬ ਨਾਲ ਥੋੜਾ ਟਾਈਮ ਲੱਗ ਜਾਂਦਾ ਸਾਰਾ ਉਹ ਕਰਨ ਵਾਸਤੇ ਤੇ ਜਦੋਂ ਸਾਰੇ ਡਾਕੂਮੈਂਟੇਸ਼ਨ ਕਈ ਵਾਰੀ ਨਹੀਂ ਹੁੰਦੇ ਪੂਰੇ ਪਰ ਜਿੰਨੇ ਹੋਏ ਆ ਤਾਂ ਕਾਰਵਾਈ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ ਸਮੇਂ ਦੇ ਵਿੱਚ ਜਿੱਥੇ ਕੋਈ ਮਹਿਲਾ ਦੀ ਗੱਲ ਆਉਂਦੀ ਹੈ ਉਹ ਖਾਸ ਕਰਕੇ ਕੋਈ ਇਤਰਾ ਦਾ ਕੋਈ ਪ੍ਰਸ਼ਾਸਨ ਨੂੰ ਲੱਗਦਾ ਹੈ ਕੁਝ ਦਾ ਦਾਤਾ ਪਰ ਬਿਖਾਇਆ ਜਾਂਦਾ ਇਸ ਜਿਹੜੀ ਗੱਲ ਬਹੁਤ ਮੁਸ਼ਕਿਲ ਹੈ ਮੀ ਮੈਲਾ ਲਈ ਵੀ ਆਪਣੇ ਅਸੀਂ ਦੇਖਦੇ ਹਾਂ ਤੇ ਉਹਨਾਂ ਕਾਫੀ ਸਾਰੇ ਏਦਾਂ ਦੇ ਕਮਿਸ਼ਨ ਵੀ ਬਣੇ ਹੋਏ ਨੇ ਹੋਰ ਸਾਰੀਆਂ ਦਿੱਤੀਆਂ ਜਾਂਦੀਆਂ ਉਹਨਾਂ ਪੈਲ ਦੇ ਦਾਅਤੇ ਸੁਣਿਆ ਵੀ ਜਾਂਦਾ ਇਹੋ ਜੀ ਕੋਈ ਗੱਲ ਨਹੀਂ ਸਾਰੇ ਤੱਥਾਂ ਦੇ ਆਧਾਰ ਤੇ ਫੈਸਲੇ ਕੀਤੇ ਜਾਂਦੇ ਨੇ ਥੈਂਕ ਯੂ ਹਾਜੀ ਸਰ ਕੁਮਲਾ ਜੀ ਕੀ ਜੇ ਚੰਗਾ ਅਸੀਂ ਜਿਹੜਾ ਅੱਜ ਧਰਵਾ ਰੱਖਿਆ ਸੀ ਤੁਹਾਡਾ ਸਾਰਾ ਹੀ ਤੁਹਾਡਾ ਵੀ ਤਹਿਤੋਂ ਧੰਨਵਾਦ ਤੇ ਮੈਂ ਕਾ ਪੱਤਰ ਲੈ ਕੇ ਤੇ ਵਿਸ਼ਵਾਸ ਦਿਵਾ ਕੇ ਗਿਆ ਸਾਨੂੰ ਸਾਰੇ ਮੈਟਰਾਂ ਬਾਰੇ ਤੇ ਇੱਕ ਸਾਡਾ ਨਗਰ ਨਿਗਮ ਮੁਖਲੀ ਵੱਡੇ ਪੱਧਰ ਤੇ ਜਿਹੜੀ ਕ੍ਰਾਪਸ਼ਨ ਚੱਲ ਰਹੀ ਹੈ ਉਹ ਵੀ ਜਿਹੜਾ ਇੱਕ ਕ੍ਰਾਪਸ਼ਨ ਦਾ ਅੱਡਾ ਬਣ ਚੁੱਕਾ ਹੈ ਜਿਹਨੂੰ ਲਿਖ ਕੇ ਮੈਂ ਖੋਦ ਇਹਨਾਂ ਦੇ ਨਾਲ ਜਾ ਕੇ ਇੱਕ ਦਿਨ ਕਮਿਸ਼ਨਰ ਸਾਹਿਬ ਨੂੰ ਮੇਰੇ ਸਾਹਮਣੇ ਮਿਲ ਕੇ ਆਇਆ ਤੇ ਉੱਥੇ ਜਿਹੜੇ ਸੁਪਰਵਾਈਜ਼ਰ ਹੈ ਕਿਵੇਂ ਆਨਲਾਈਨ ਪੈਸੇ ਲੈ ਰਹੇ ਆਨਲਾਈਨ ਜਿਹੜੀ ਰਿਸ਼ਵਤ ਹੈਗੀ ਨਗਰ ਨਿਕਮ ਵਿੱਚ ਆਨਲਾਈਨ ਚੱਲ ਰਹੀ ਜਿਹੜੇ ਸਕਰੀਨਸ਼ਾਟ ਕਢਾ ਆ ਗਿਆ ਸਾਰੇ ਦਿੱਤੇਗੇ ਤੇ ਜਦੋਂ ਹੁਣ ਵਿਜੀਲੈਂਸ ਜਾਂ ਸ਼ੁਰੂ ਹੋਈ ਤੇ ਬਿਆਨ ਵੀ ਮੁੰਡੇ ਦੇ ਲਈ ਸੀ ਉਹ ਹਲਫੀਏ ਬਿਆਨ ਆ ਚੁੱਕੇ ਨੇ ਵੀ ਇਹਨਾਂ ਨੇ ਕਹਿੰਦੇ ਸੀ ਵੀ ਸਾਨੂੰ ਛੁੱਟੀ ਦੇਈ ਜੇ ਇਹ ਐਪਲੀਕੇਸ਼ਨ ਦਿੰਦੇ ਸੀ 500 ਜਾਂ 700 ਜਾਂ 600 ਰੁਪਏ ਦੀ ਆੜੀ ਹੋਊਗੀ ਪਰ ਸੁਪਰਵਾਈਜ਼ਰ ਨੇ ਕਿਹਾ ਕੀ ਲੋੜ ਹੈ ਤੁਹਾਨੂੰ ਛੁੱਟੀ ਲੈਣ ਦੀ ਅਰਜੀ ਪਾੜ ਕੇ ਘੇਰ ਦਿੰਦਾ ਤੇ ਅੱਧੋ-ਅੱਧਕ ਤੇ ਕਹਿੰਦਾ ਕਿ ਕੰਮ ਚੱਲ ਜੂਗਾ ਤੁਹਾਡਾ ਜੇ ਪੰਜ ਹਾਜ਼ਰੀਆਂ ਤੇਰੀਆਂ ਤਾਂ 530 1500 ਰੁਪਏ ਤੂੰ ਮੈਨੂੰ ਪਾ ਦੇ ਤੇ ਉਹ ਸਾਰੇ ਆਪਣੇ ਆਪਣੇ ਅਕਾਊਂਟ ਆਪਣੇ ਘਰ ਵਾਲੀ ਦੇ ਅਕਾਊਂਟ ਚ ਪੈਸੇ ਪਾ ਰਿਆ ਜਿਹੜਾ ਉਹ ਸਾਰਾ ਉਹਨਾਂ ਨੂੰ ਦਿੱਸਿਆ ਡਾਟਾ ਪਰ ਲੇਕਿਨ ਉਹਦੇ ਕੋਈ ਕਾਰਵਾਈ ਨਹੀਂ ਹੋਈ ਕਮਿਸ਼ਨਰ ਰੱਖੀ ਬੈਠਿਆ ਇਸੇ ਨੂੰ ਕਹਿੰਦਾ ਤੂੰ ਬੈਂਕ ਦਾ ਸਟੇਟਮੈਂਟ ਕਢਵਾ ਲਾਣਾ ਕਰ ਪਗਾਣਾ ਕਰ ਪਰ ਹੁਣ ਅਸੀਂ ਵਿ ਬਿਆਨ ਹੋ ਗਿਆ ਅਗਲੀ ਕਾਰਵਾਈ ਪ੍ਰੋਪਰ ਤੋਂ ਅਸੀਂ ਬਿਜਿਲੈਂਸ ਡਾਇਰੈਕਟਰ ਨੂੰ ਕਹਿਣਾ ਚਾਹੁੰਦੇ ਹਾਂ ਉਹ ਜਾਂਚ ਨੂੰ ਛੇਤੀ ਕਰਕੇ ਪਹਿਲਾਂ ਵੀ ਕਈ ਇਨਕੁਆਰੀਆਂ ਪੈਂਡਿੰਗ ਹੈ ਜੂੰ ਦੀ ਤੋਰ ਚੱਲ ਰਹੀਆਂ ਹੁੰਦੇ ਉੱਥੇ ਇਨਕੁਆਰੀਆਂ ਉਹਨਾਂ ਨੂੰ ਫਾਸਟ ਕਰਾਇਆ ਜਾਵੇ ਛੇਤੀ ਕਰਾਇਆ ਜਾਵੇ ਤਾਂ ਕਿ ਦੋਸ਼ੀਆਂ ਦੇ ਕਾਰਵਾਈ ਹੋ ਸਕੇ ਕਰੈਕਸ਼ਨ ਬੰਦ ਹੋ ਸਕੇ ਬੇਸੋ ਇਸ ਤਰ੍ਹਾਂ ਦੇ ਜਿਹੜੇ ਅਧਿਕਾਰੀ ਨੇ ਉਹਨਰ ਆਨਲਾਈਨ ਦਿੱਕਤ ਕਰਫਿਊ ਲਿਤੀ ਜਾ ਰਹੀ ਦੂਜੀ ਉਹਨਾਂ ਦੀ ਅਟੈਂਡੈਂਸ ਲਾਈ ਜਾ ਰਹੀ ਜਦੋਂ ਉਹ ਛੁੱਟੀ ਤੇ ਨੇ ਕੋਈ ਮਿਸ ਹੈਪਨਿੰਗ ਹੋ ਜਾਏ ਕੱਲ ਕੋਈ ਗਲਤ ਬਾਤ ਹੋ ਜਾ ਤਾਂ ਸਰਕਾਰੀ ਸਿਫਟ ਆਊਟ ਹੋ ਜਾ ਸਰਕਾਰ ਛੁੱਟੀ ਪਈ ਸ਼ਾਸਤਿਕ ਹੁਣ ਕਮਿਸ਼ਨ ਪਰਪਾਨੀ ਜਦੋਂ ਕਮਿਸ਼ਨਰ ਮੈਂ ਖੁਦ ਜਾ ਕੇ ਦੱਸ ਗਿਆ ਨਾਲ ਗਿਆ ਇੱਕ ਢਾਂਟਾ ਲਾਇਆ ਅਸੀਂ ਸਾਰੀਆਂ ਡਿਟੇਲਾਂ ਦੱਸੀਆਂ ਹੁਣ ਜੇ ਕਮਿਸ਼ਨ ਨੂੰ ਨਹੀਂ ਸਬ ਦਿੱਤਾ ਜਾਂ ਕੋਈ ਹੋਰ ਨਹੀਂ ਸਮਝੂਗਾ ਹੁਣ ਦੱਸੋ ਜਾਈਏ ਕਿੱਥੇ ਕ੍ਰਾਪਸ਼ਨ ਉੱਪਰ ਵੀ ਚੱਲ ਰਹੀ ਹੈ ਨੀਚੇ ਵੀ ਹੁਣ ਇੱਥੇ ਤੱਕ ਪਹਿਲਾਂ ਪਹਿਲਾਂ ਡੀਸੀ ਆਈਜੀ ਡੀਆਈਜੀ ਉਹਨਾਂ ਕੋਲ ਤੇ ਹੁਣ ਤਾਂ ਸੌਲ ਗਸਿਆ ਲਿਆ ਤੱਕ ਜੋ ਲੈਟਰਿੰਗਾਂ ਜੋ ਸੌਲ ਗਸਿਆ ਲਿਆ ਚ ਕੰਮ ਕਰਦੇ ਸਫਾਈ ਸੇਵਕਾਂ ਇੱਥੇ ਤੱਕ ਜਿਹੜੀ ਐ ਕ੍ਰਾਪਸ਼ਨ ਆ ਗਈ ਸਾਡੇ ਕੋਲ ਰਿਸ਼ੀ ਰਾਜ ਜੀ ਖੜੇ ਹੈ 10 ਸਾਲ ਪਹਿੇ ਬਿਆਨ ਦੇਦੇ 1 ਸਾਲ ਹੋ ਗਿਆ ਮੁੜ ਕੇ ਸਾਹਮਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਐਥੇ ਬਿਆਨ ਹੋ ਕੇ ਪਏ ਸਾਰੀ ਇਨਕੁਰੀ ਅਪੈਂਡਿੰਗ ਪਈ ਜਾਂਦੀ ਹੈ ਭਾਈ ਆਵਾਜ਼ ਜੀ ਦਾ ਖਾਲਸਾ ਵਾਇਗਲ ਜੀ ਫਤਿਹ ਮੀਡੀਆ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਜੀ ਮੈਂ ਇਕਬਾਲ ਸਿੰਘ ਆ ਜੀ ਨਗਰ ਨਿਗਮ ਤੋਂ ਜੀ ਸਾਡੇ ਨਗਰ ਨਿਗਮ ਦੇ ਵਿੱਚ ਬਹੁਤ ਬਹੁਤ ਮਤਲ ਤੱਕਾ ਹੋ ਰਿਹਾ ਜੀ ਔਰ ਕ੍ਰਾਫਟਿੰਗ ਸ਼ਰੇਆਮ ਹੋ ਰਿਹਾ ਜੀ ਇਕ ਸ੍ਰੀਂਦਰ ਕੁਮਾਰ ਸੁਪਰਵਾਈਜ਼ਰ ਹੈ ਜੀ 69 ਦਾ ਸੈਕਟਰ ਦਾ ਜੀ ਉਹ ਸ਼ਰੇਆਮ ਹਾਜ਼ਰੀ ਲਾ ਰਹੀ ਜੀ ਪੰਜ ਪੰਜ ਬੰਦੇ ਘਰੇ ਬੈਠੇ ਚਲਾ ਰਹੇ ਜੀ ਉਹਨੂੰ ਕੋਈ ਡਰ ਨਹੀਂਗਾ ਉਹਦਾ ਜਿੱਦਣ ਦਾ ਸੁਪਰਵਾਈਜ਼ਰ ਬਣਿਆ ਉਹਦੇ ਨਾਂ ਤਾਂ ਪਿਓ ਆ ਰਿਹਾ ਜੀ ਡਿਊਟੀ ਤੇ ਘਰੇ ਬੈਠੇ ਦੀ ਹਾਜ਼ਰੀ ਚੱਲ ਰਹੀ ਹੈ ਪਰ ਮੈਂ ਆਪਦੇ ਹਲਕੀਆ ਬਿਆਨ ਵਗੈਰਾ ਕਮਿਸ਼ਨ ਸਾਹਿਬ ਨੂੰ ਦੇ ਚੁੱਕਾ ਜੀ ਉਸ ਤੇ ਕੋਈ ਕਾਰਵਾਈ ਨਹੀਂ ਕਰਦੀ ਕਿੰਨੇ ਬੰਦਿਆਂ ਦੇ ਮੱਦੇ ਹਲਕੇ ਬਿਆਨ ਆ ਚੁੱਕੇ ਹੋਣਗੇ ਦੋ ਬੰਦਿਆਂ ਦੇ ਆਜੇ ਇੱਕ ਬੰਦਾ ਇਹਨਾਂ ਨੇ ਡਰਾਤਾ ਜੀ ਸੰਨੀ ਕੁਮਾਰ ਨਾਂ ਦਾ ਮੁੰਡਾ ਜੀ ਮੇਰੇ ਨਾਲ ਉਹ ਇਹਨਾਂ ਨੇ ਡਰਾ ਰੱਖਿਆ ਜੀ ਉਹ ਛੁੱਟੀ ਡਿਊਟੀ ਛੱਡ ਕੇ ਭੱਜ ਗਿਆ ਜੀ ਆਨਲਾਈਨ ਪੈਸੇ ਲੈਂਦੇ ਆ ਆਨਲਾਈਨ ਕਿੰਨੇ ਤੁਹਾਡੇ ਘਰ ਵਾਲੀ ਦੇ ਅਕਾਊਂਟ ਦੇ ਵਿੱਚ ਪੈਸੇ ਲੈ ਰਹੇ ਤਿੰਨ ਅਕਾਊਂਟ ਪੈਸੇ ਲੈਣ ਦੇ ਕੋ ਛੁੱਟੀ ਵੈਰੀਫਾਈ ਕਰਨ ਦੇ ਜੀ ਅੱਛਾ ਅਸੀਂ ਤੁਹਾਨੂੰ ਔਨ ਡਿਊਟੀ ਦਿਖਾਇਆ ਜਾਂਦਾ ਜੀ ਹਾਂਜੀ ਔਨ ਡਿਊਟੀ ਦਿਖਾਇਆ ਜਾਂਦਾ ਜੀ ਹਾਂਜੀ ਕਿੰਨੇ ਪੈਸੇ ਇਹਨੇ ਲੈ ਜਾਂਦੇ ਪੈਸੇ ਸਾਡੀ 10600 ਰੁਪਏ ਸੈਲਰੀ ਹੈ ਜੀ ਛੁੱਟੀ 350 ਕਰੀਬ ਹੈ ਸਾਡੇ ਪਰਡੇ ਜੀ ਉਹਦੇ ਵਿੱਚੋਂ ਅੱਧ ਲੈ ਆ ਜਾਂਦੇ 200 ਰੁਪਏ ਕਹਿੰਦਾ ਜੋ ਔਰ ਛੁੱਟੀ ਜਾਓ ਇਹ ਕੋਈ ਵਿਜੀਲੈਂਸ ਕੋਰ ਹੈ ਤੁਸੀਂ ਗੱਲ ਕਰ ਰਹੇ ਹੋ ਸਰ ਮੈਂ ਵਿਜੀਲੈਂਸ ਤੇ ਮਤਲਬ ਦੇ ਚੁੱਕੇ ਆਂ ਜੀ ਐਪਲੀਕੇਸ਼ਨ ਆ ਉੱਤੇ ਉਮੀਦ ਰੱਖਦਾ ਜੀ ਜਲਦੀ ਜਲਦੀ ਇਹਨਾਂ ਤੇ ਬਣਦੀ ਕਰਵਾਓ ਤੁਹਾਡੇ ਤੇ ਹੋਣ ਕਿਹਾ ਲਗੜਿੰਗਾ ਵੱਲੋਂ ਜਾਂ ਕੋਈ ਹੋਰ ਤੁਹਾਡੇ ਦੇ ਕੋਈ ਐਕਸ਼ਨ ਵੀ ਲੈ ਸਕਦੇ ਨੇ ਕਿਉਂਕਿ ਸਰ ਅੱਗੇ ਕੰਮ ਨੇ ਆ ਗਿਆ ਸਰ ਉਹਦਾ ਬਾਤ ਇਹ ਗੱਲ ਨਹੀਂ ਦੇਖੋ ਉੱਥੇ ਬਣਦੀ ਕਾਰਵਾਈ ਤਾਂ ਕੀਤੀ ਜਾਵੇ ਨਾ ਜੀ ਤੁਹਾਡੇ ਗਵਾਹਦਾਰ ਜੁੜੇ ਆ ਵਿਜੀਲੈਂਸ ਹਾਂਜੀ ਹਾਂਜੀ ਔਰ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਕੇ ਆ ਜੀ ਅਜੇ ਤੱਕ ਉਹਨਾਂ ਨੇ ਕੋਈ 1 ਮਹੀਨਾ ਹੋ ਚੱਲਿਆ ਜੀ ਜੀ ਮੈਂ ਨਯੂ ਰੂਡ ਕੀ ਪੁਸਤਤੀ ਰਹਿਣ ਵਾਲੀ ਆ ਖਰੂਆਂ ਥਾਣੇ 'ਚ ਮੇਰਾ ਕੇਸ ਹੀ 6 ਮਹੀਨੇ ਹੋ ਗਏ ਮੈਂ ਨਾ ਕਾਟਮਾਰ ਕੀਤੀ ਗਈ ਮੈਨੂੰ ਬੱਧ ਬਣਾਇਆ ਗਿਆ ਮੇਰਾ ਮੋਬਾਈਲ ਖੋਇਆ ਗਿਆ ਮੇਰੀ ਚੈਨ ਵੀ ਉਹਨਾਂ ਨੇ ਕੋਈ ਮੋਬਾਈਲ ਖੋ ਕੇ ਜਗਦੇਵ ਸਿੰਘ ਐਸਾ ਹੀ ਆ ਉਹਨੂੰ ਉਹ ਤੇ ਉਹਨਾਂ ਕੋਲ ਆ ਪਰ ਮੈਨੂੰ ਹਜੇ ਤੱਕ 6 ਮਹੀਨੇ ਹੋ ਗਏ ਮੇਰਾ ਮੋਬਾਈਲ ਨਹੀਂ ਮਿਲ ਰਿਹਾ ਥਾਣੇ ਵਾਲੇ ਮੈਨੂੰ ਦੇ ਨਹੀਂ ਰਹੇ ਮੈਂ ਐਸਐਸਓ ਸਾਹਿਬ ਨੂੰ ਕਿਹਾ ਪਰ ਉਹ ਹਜੇ ਮੇਰਾ ਮੋਬਾਈਲ ਦੇ ਨਹੀਂ ਰਹੇ ਮੈਨੂੰ ਮੈਂ ਮਨੁੱਖੀ ਅਧਿਕਾਰ ਗਈ ਆ ਉੱਥੇ ਤੋਂ ਉਹਨਾਂ ਨੇ ਇਨਕੁਆਰੀ ਪਾਈ ਹੈ ਜੰਗਲਾਤ ਮੈਕ ਮੈਂ ਹੋਰ ਐਸਐਸਪੀ ਸਾਹਿਬ ਕੋਲ ਇਹਨਾਂ ਨੇ ਫੇਰ ਮੇਰੀ ਦਰਖਾਸਤ ਥਾਣੇ ਭੇਜੀ ਮੈਨੂੰ ਥਾਣੇ 'ਚ ਬੁਲਾ ਕੇ ਜਲੀਲ ਕੀਤਾ ਜਾਂਦਾ ਹੈ ਜਗਦੇਵ ਸਿੰਘ ਮੁੰਸ਼ੀ ਆ ਉਹ ਮੈਨੂੰ ਬਹੁਤ ਬਤਮੀਜੀ ਕਰਦੇ ਜਲੀਲ ਕਰਦੇ ਆਹੀ ਜੀ ਗੱਲ ਬੋਲਦੇ ਕਿ ਮੈਂ ਬੋਲ ਨਹੀਂ ਸਕਦੀ ਉਥੇ ਕਮਲਜੀਤ ਸਿੰਘ ਐਸਆਈਐਨ ਨੇ ਉਹ ਕਹਿੰਦੇ ਵੀ ਬਿਆਨ ਤੂੰ ਜੋ ਮਰਜ਼ੀ ਦੇ ਦੇ ਅਸੀਂ ਕਾਰਵਾਈ ਆਪਣੇ ਤਰੀਕੇ ਨਾਲ ਕਰਨੀ ਆ ਪਛੇ 6 ਮਹੀਨੇ ਹੋ ਗਏ ਜੀ ਮੇਰੀ ਕੋਈ ਸੁਣਵਾਈ ਨਹੀਂ ਦੋਸ਼ੀਆਂ ਨੇ ਜਿਨ੍ਹਾਂ ਨੇ ਮੈਨੂੰ ਕਿਡਨਾਪ ਕੀਤਾ ਬੰਦਕ ਬਣਾਇਆ ਤੇ ਸਰਪੰਚ ਦੇ ਘਰ ਨਾ ਤਾਂ ਸਰਪੰਚ ਦੇ ਕੋਲ ਕੋਈ ਕਾਰਵਾਈ ਹੋਈ ਆ ਜਿਹੜੇ ਮਤਲਬ ਲੇਡੀਜ਼ ਮੈਨੂੰ ਉੱਥੇ ਬੰਦਾ ਬਣਾ ਕੇ ਬੈਠੀ ਸੀਗੇ ਉਹਨੇ ਫਰਜੀ ਮੈਡੀਕਲ ਬਣਵਾਇਆ ਪਰ ਮੇਰੀ ਕੋਈ ਵੀ ਜਿਹੜਾ ਤੁਹਾਨੂੰ ਬੰਦ ਬਣਾਇਆ ਜੀ ਉਹ ਸਾਡਾ ਖੇਤ ਦਾ ਮੈਟਰ ਸੀ ਉੱਥੇ ਦਰਖਤ ਵੱਡ ਵੱਡ ਕੇ ਵੇਚ ਰਹੇ ਸੀ ਮੈਂ ਸਾਰੇ ਜਿੰਨੇ ਵੀ ਆਫੀਸਰ ਨੇ ਸਾਰਿਆਂ ਨੂੰ ਮੈਂ ਦਿੱਤੀ ਦਰਖਾਸਤਾਂ ਉਹ ਜਸਵਿੰਦਰ ਸਿੰਘ ਐ ਭਲਕੇਰ ਸਿੰਘ ਐ ਚਿੰਨੂ ਆ ਭੰਗੂ ਗੁਰਦੀਪ ਸਿੰਘ ਹਾਂਜੀ ਸਾਰੇ ਪਿੰਡ ਦੇ ਮੈਨੂੰ 1 ਕਿਲੋਮੀਟਰ ਖਰੀਸ ਕੇ ਸਰਪੰਚ ਦੇ ਘਰ ਬੰਦਕ ਬਣਾਇਆ ਜੀ ਪਰ ਮੇਰੀ ਕੋਈ ਸੁਣਵਾਈ ਨਹੀਂ ਨਾ ਤਾਂ ਮੇਰਾ ਮੋਬਾਈਲ ਦਿੱਤਾ ਜਾਂਦਾ ਕਿਉਂਕਿ ਮੈਂ ਵੀਡੀਓ ਬਣਾ ਲਈ ਸੀਗੀ ਦੋਸਤਿਆਂ ਦੀ ਜਿਹੜੇ ਦੋਸਤ ਮੈਨੂੰ ਫੜਨ ਆਏ 3 ਸੀਗੇ ਜਿੰਨੂੰ ਚਿੰਨੂ ਭਲਵੀਰ ਸਿੰਘ ਔਰ ਜਸਵਿੰਦਰ ਸਿੰਘ ਮੈਨੂੰ ਫੜਨ ਆਏ ਸੀ ਮੈਂ ਉਹਨਾਂ ਦੀ ਵੀਡੀਓ ਬਣਾ ਲਈ ਸੀ ਇਸ ਕਰਕੇ ਉਹਨਾਂ ਨੇ ਮੇਰਾ ਮੋਬਾਈਲ ਖੋਇਆ ਹੋਇਆ ਪਰ ਮੈਨੂੰ ਅਜੇ ਤੱਕ ਮੇਰਾ ਮੋਬਾਈਲ ਵਾਪਸ ਨਹੀਂ ਮਿਲਿਆ ਹਾਂ ਜੀ ਉਹਦੇ ਚ ਮੇਰੇ ਸਬੂਤ ਨੇ ਨਾਲੇ ਜੀ ਮੇਰੇ ਇੰਨੀਆਂ ਫੱਟਾਂ ਮਾਰੀ ਗਈਆਂ ਪਰ ਮੇਰਾ ਪ੍ਰੋਪਰ ਮੈਡੀਕਲ ਵੀ ਨਹੀਂ ਹੋਇਆ ਮੇਰੇ ਸਾਰੇ ਮਤਲਬ ਲਾ ਲਓ ਮੇਰੀ ਜ਼ਿੰਦਗੀ ਬਰਬਾਦ ਕਰਤੀ ਉਹਨਾਂ ਨੇ ਮੈਂ ਆ ਚਾਹੁੰਦੀ ਆ ਸਰ ਵੀ ਜਿਹੜੇ ਦਰਿੰਦਿਆਂ ਨੇ ਮੈਂ ਨਾ ਇੰਨੀ ਇੰਨਾ ਕੁਝ ਕੀਤਾ ਮੈਨੂੰ ਰਬੜ ਵਾਂਗੂ ਪਰੋੜਿਆ ਜੀ ਮੈਂ ਨਾ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ ਮੈਨੂੰ ਮਤਲਬ ਕਿ ਜਾਨੋਂ ਮਾਰਨ ਤੱਕ ਉਹਨਾਂ ਨੇ ਮਤਲਬ ਕੋਸ਼ਿਸ਼ ਕੀਤੀ ਆ ਬਟ ਮੈਂ ਦੰਦੀਆਂ ਮੱਤੇ ਆਪਣੇ ਆਪ ਨੂੰ ਤਾਂ ਬਚਾਇਆ ਪਰ ਮੈਨੂੰ 1 ਕਿਲੋਮੀਟਰ ਘੜੀ ਸੇ ਇਹਨਾਂ ਨੇ ਬੰਦਕ ਬਣਾਇਆ ਉੱਥੇ 10 ਕੈਮਰੇ ਆ ਪਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨੇ ਹੁਣ ਤੱਕ ਕੈਮਰੇ ਨਹੀਂ ਖੰਡਾਲੇ ਵੀ ਹਾਂ ਦੋਸ਼ੀਆਂ ਨੂੰ ਕਾਰਵਾਈ ਕਰ ਹੋਵੇ ਪਰ ਦੋਸ਼ੀਆਂ ਤੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਉਹ ਵੈਸੇ ਖੁੱਲੇ ਘੁੰਮ ਰਿਹਾ ਮਾਤਾ ਚੌਨੀ ਵੀ ਇਹ ਜਾਂ ਸਰਪੰਚ ਜਿਹੜਾ ਜਿਹੜਾ ਕਿਸੇ ਦੀ ਧੀ ਨੂੰ ਬੰਦਪਣਾ ਰਿਹਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਮੈਨੂੰ 2.5 ਘੰਟੇ ਉੱਥੇ ਬੰਦਪਣਾ ਹੈ ਮੇਰੇ ਭਰਾ ਨੇ ਉੱਥੋਂ ਛਡਾਇਆ 112 ਤੇ ਕਾਲ ਕੀਤੀ ਮੈਨੂੰ ਕੋਈ ਮਦਦ ਨਹੀਂ ਪਹੁੰਚੀ ਨਾ ਮੈਨੂੰ 112 ਵਾਲੇ ਨੇ ਛਡਾਇਆ ਨਹੀਂ ਆ ਸਮਾਂ 5 ਵਜੇ ਮੈਂ 6 6:30 ਵਜੇ ਤੱਕ ਬੰਦਾ ਕੋ ਰਹੀ ਆ 5 ਵਜੇ ਪਤਾ ਲੱਗਿਆ ਵੀ ਪੁਲਿਸ ਆ ਕੇ ਖੇਤਾਂ ਚ ਗਈ ਆ ਉਹ ਕਿਆ ਕਰਨ ਗਈ ਸੀ ਖੇਤਾਂ ਚ ਮੈਨੂੰ ਨਹੀਂ ਪਤਾ ਦੋ ਤੀਆਂ ਨੇ ਆਪਣਾ ਬਚਾਓ ਪੂਰਾ ਕੀਤਾ ਮੈਨੂੰ ਤਾਂ ਬੰਦਾ ਬਣਾਇਆ ਗਿਆ ਸੀ ਕਿਉਂਕਿ ਉਹਨਾਂ ਨੇ ਝੂਠੀਆਂ ਦਰਖਾਸਤਾਂ ਥਾਣੇ ਚ ਜਾ ਕੇ ਮੇਰੇ ਖਿਲਾਫ ਲਖਾਈਆਂ ਸੀ ਮੇਰੇ ਫਾਦਰ ਸਾਹਿਬ ਤੇ ਮੇਰੇ ਬ੍ਰਦਰ ਤੇ ਜਦ ਕਿ ਮੇਰੇ ਨਾਲ ਜਿੰਨਾ ਕੁ ਹੋਇਆ ਮੇਰੇ ਨਾਲ ਹੋਇਆ ਮੇਰੇ ਫਾਦਰ ਸਾਹਿਬ ਨਹੀਂ ਸੀ ਮੇਰੇ ਬ੍ਰਦਰ ਵੀ ਨਹੀਂ ਸੀ ਅੱਜ ਇਹ ਕੋਲੋਂ ਥਾਣੇ ਦਾ ਕੇਸ ਹੈ ਹਾਂਜੀ ਮੈਨੂੰ ਬਹੁਤ ਮਤਲਬ ਦੀ ਦਲੀਲ ਕੀਤਾ ਜਾਂਦਾ Редактор субтитров А.Семкин Корректор А.Егорова